ਡੇਲੀ ਅਸੀਂ ਆਉਂਦੇ ਆ ਇੱਥੇ।
ਬਾਈ ਜੀ, ਆ ਪਿੰਡ ਰਾਮਿਆਣੇ ਦੇ ਵਿੱਚ ਹੁਣੇ ਹੁਣੇ ਆਪਣਾ ਬਾਈ ਗੁਰਮੇਲ ਆ, ਪੰਚਾਇਤ ਮੈਂਬਰ ਆ, ਇਹਦੇ ਮੁੰਡੇ ਦੇ ਸੱਟਾਂ ਸੱਟਾਂ ਮਾਰ ਗਿਆ, ਨਾਲੇ ਦਾ ਫੋਨ ਖੋਹ ਕੇ ਲੈ ਗਿਆ।
ਸੱਟਾਂ ਮਾਰ ਕੇ ਮੋਬਾਈਲ ਲੈ ਗਏ, ਮੋਬਾਈਲ ਸੱਟਾਂ ਮਾਰ।
ਦੋ ਮੋਟਰ ਦੋ ਮੋਟਰਸਾਈਕਲ ਸੀਗੇ, ਦੋ ਮੋਟਰਸਾਈਕਲ ਸੀਗੇ।
ਦੋ ਮੋਟਰਸਾਈਕਲ ਸੀਗੇ। ਹਾਂ, ਪੰਜ ਜਾਣੇ ਸੀਗੇ।
ਨੇੜ ਨੂੰ ਹੋ ਜਾ ਬਾਈ ਮਾੜਾ ਜਿਹਾ, ਉਰੇ ਆ ਜਾ ਕਰਾ, ਇਹ ਇਹਨੂੰ ਦਿਖਾ ਦੇ ਬਾਈ ਦਾ।
ਆਹ ਦਿਖਾ ਇਹਨੂੰ।
ਤੇ ਇਹਨੂੰ ਲਹੂ ਲੁਹਾਨ ਕਰ ਗਿਆ। ਹੁਣ ਅਸੀਂ ਇਹਨੂੰ ਮੌਕੇ ਤੇ ਆ ਕੇ ਭਰਾ ਨੂੰ ਚੱਕਿਆ, ਕ- ਸਿਰ 'ਚ ਇਹਦੇ ਕਿਰਪਾਨ ਮਾਰ ਗਿਆ।
ਕਿਰਪਾਨ ਮਾਰ ਕੇ ਸਿਰ
ਤੇ ਜਿਹੜਾ ਜੰਗਲ ਰਾਜ ਬਣ ਚੁੱਕਿਆ ਨਾ, ਤੇ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ। ਕੋਈ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਕਿਸੇ ਗੱਲਬਾਤ ਦਾ। ਤਾਂ ਇਹ- ਆ- ਇਸ ਰ- ਸੜਕ ਤੇ ਹਰ ਰੋਜ਼ ਇਹੋ ਜਿਹਾ ਕੁਝ ਹੁੰਦਾ ਬਾਈ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਇਹ ਇਸ ਗੱਲ ਨੂੰ ਠੱਲ ਨਾ ਪਾਈ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਜੈਤੋ ਦੇ ਵਿੱਚ ਧਰਨਾ ਲਾਵਾਂਗੇ, ਕਿਉਂਕਿ ਸਾਡਾ ਪਿੰਡ ਜਿਹੜਾ ਹੈ ਕਿਤੇ ਟਰਾਂਸਫਾਰਮਰ ਚੋਰੀ ਹੋ ਜਾਂਦੇ ਆ, ਕਿਤੇ ਕੁਛ ਹੋ ਜਾਂਦੇ ਆ।
ਸਵਾ ਸੱਤ ਦਾ ਟਾਈਮ ਆ, ਹਲੇ ਤਾਂ ਟਾਈਮ ਵੀ ਕੁਝ ਨਹੀਂ ਹੋਇਆ।
ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜੇ ਕਾਰਵਾਈ ਕੋਈ ਨਾ ਹੋਈ ਤਾਂ ਕਾਂਗਰਸ ਪਾਰਟੀ ਵੱਡੇ ਪੱਧਰ ਦੇ ਉੱਤੇ ਜੈਤੋ ਦਾ ਅਮ, ਸੜਕਾਂ ਦਾ ਅਸੀਂ ਜਾਮ ਕਰਾਂਗੇ। ਸੋ ਇਹ ਅਸੀਂ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੇ ਅਨਸਰਾਂ ਨੂੰ ਠੱਲ ਪਾਇਆ ਜਾਵੇ।
ਬਸ ਠੀਕ ਹੈ, ਤਾਂ ਗਰੁੱਪ ਚ ਪਾ ਦੇ।
ਆ ਬਾਈ ਉਹਦੇ ਚ ਪਾ ਦੀ।
ਚਲ।